ਨਾਮ ਜਸਵਿੰਦਰ ਸਿੰਘ ਜੀ। ਇਹਨੂੰ 3 ਮਹੀਨੇ ਹੋ ਗਏ ਜੀ। ਫਾਸਟ ਫੂਡ ਦੇ ਵਿੱਚ ਸਾਰੀ ਆਈਟਮ ਜੇ ਮੋਮੋਸ, ਮਨਚੂਰੀਅਨ, ਨਿਊਡਲ, ਬਰਗਰ, ਚਾਪ, ਸਮੋਸੇ ਵਗੈਰਾ, ਹਰ ਤਰ੍ਹਾਂ ਦੀ ਇੱਦਾਂ ਦੀ ਆਈਟਮ ਫਾਸਟ ਫੂਡ ਦੀ ਅਤੇ ਨਾਨ, ਪੂੜੀ। ਅਤੇ ਲਗਭਗ ਸਾਡੇ ਕੋਲ ਜਿੰਨੇ ਕਾਰੀਗਰ ਸਾਰੇ ਵੈਸ਼ਨੂੰ ਆ, ਕੋਈ ਨਸ਼ਾ ਨਹੀਂ ਕਿਸੇ ਵੀ ਤਰ੍ਹਾਂ ਦਾ ਖਾਂਦਾ, ਸਾਫ਼ ਸੁਥਰਾ ਕੰਮ ਆ, ਤੁਸੀਂ ਦੇਖਿਆ ਹੀ ਹੈ। ਦਾਲ ਫੁਲਕਾ, ਦਾਲ ਮੱਖਣੀ ਵਗੈਰਾ ਜਾਂ ਚਿੱਲੀ ਪਨੀਰ, ਕੜ੍ਹੀ ਕੜਾਹੀ ਪਨੀਰ, ਇਹ ਸਾਰੀਆਂ ਆਈਟਮਾਂ ਬਣਾਉਂਦੇ ਨੇ ਕਾਰੀਗਰ ਸਾਰੇ। ਸਾਡੇ ਕੋਲ ਸਟਾਫ ਨੇਪਾਲੀ ਆ, ਬੜਾ ਸਾਫ਼ ਸੁਥਰਾ ਵਧੀਆ ਬਣਾਉਂਦੇ ਨੇ ਅਤੇ ਹੋਮ ਡਿਲੀਵਰੀ ਵੀ ਕਰ ਦਈਦੀ ਆ। ਨੇੜੇ ਨੇੜੇ ਸਾਰੇ ਘਰਾਂ 'ਚ ਦੇ ਆਉਂਦੇ ਨੇ ਮੁੰਡੇ ਆਪ ਹੀ ਪੈਕਿੰਗ ਕਰਕੇ ਸਮਾਨ। ਜਦੋਂ ਆਰਡਰ ਆਉਂਦਾ ਕੋਈ ਵੱਡਾ ਛੋਟਾ ਜਿੱਦਾਂ ਦਾ ਵੀ ਕੋਈ ਆਰਡਰ ਆ, ਪਹੁੰਚਾ ਦਿੰਦੇ ਨੇ। ਲੋਕਾਂ ਵੱਲੋਂ ਬਹੁਤ ਸੋਹਣਾ ਸਹਿਯੋਗ ਮਿਲਣ ਡਿਆ ਇਸ ਗੱਲ ਤੋਂ ਵੀ ਠੀਕ ਆ, ਕੋਈ ਕਿਰਤ ਕਰਨੇ ਆ ਬਾਣੇ ਵਾਲੇ ਸਿੰਘ ਕੋਲੇ। ਆਪਾਂ ਸੱਜੇ ਖੱਬੇ ਬਾਹਰਲੀ ਸਟੇਟ ਤੋਂ ਆਇਆਂ ਨੂੰ ਵੀ ਰਜਾ ਕੇ ਵੇਖਿਆ, ਲੋਕਲ ਨੂੰ ਵੀ ਮੌਕਾ ਦੇ ਕੇ ਵੇਖੀਏ, ਰੋਜੀ ਰੋਟੀ ਖਾਣਗੇ, ਕਿਤੇ ਦੁੱਖ ਸੁੱਖ ਵੇਲੇ ਕਿਸੇ ਦੇ ਸਾਥੀ ਬਣਨਗੇ। ਕਹਿਣਾ ਸੌਖਾ, ਬਾਣੀ ਬਾਣੇ ਨਾਲ ਜੁੜੋ, ਪਰ ਪਹਿਲਾਂ ਆਪ ਜੁੜੀਏ, ਆਪਾਂ ਕਿਰਤ ਕਰੀਏ, ਫਿਰ ਸਾਡੇ ਵੱਲ ਵੇਖ ਕੇ ਕਿਸੇ ਹੋਰ ਨੂੰ ਵੀ ਪਤਾ ਲੱਗੇਗਾ ਵੀ ਕਿਰਤੀ ਸਿੰਘ ਕਿੱਦਾਂ ਦੇ ਹੁੰਦੇ ਨੇ ਅਤੇ ਲੁਟੇਰੇ ਕਿੱਦਾਂ ਦੇ ਹੁੰਦੇ ਨੇ। ਬਾਹਰ ਲਿਆ ਕੇ ਕਾਮਯਾਬ ਹੋਏ ਨਾ, ਉਹ 'ਚ ਸਾਡੀ ਘਾਟ ਆ। ਅਸੀਂ 40 ਲੱਖ ਖਰਚ ਕੇ ਬਾਹਰ ਭਾਂਡੇ ਮਾਂਜੇ, ਇੱਥੇ ਮਾਂਜਣੇ ਨਹੀਂ ਚਾਹੇ, ਉਹ ਵੀ ਸਾਡੀ ਘਾਟ ਆ। ਜੇ ਸਾਡੇ ਬੱਚੇ 40 ਲੱਖ ਖਰਚ ਕੇ ਬਾਹਰ, ਬੇਟੀਆਂ ਸਾਡੀਆਂ ਨਾਈਟ ਡਿਊਟੀ ਕਰਨੀਆਂ ਨੇ, ਕੁਛ ਵੀ, ਉੱਥੇ ਕੌਣ ਦੇਖ ਰੇਖ ਕਰਨ ਡਿਆ? ਐਸੇ ਅਸੀਂ ਆਪਣੀ ਬੇਟੀ ਨੂੰ ਕਹਿੰਦੇ ਨਾ ਬੇਟੀ ਤੂੰ ਖੇਤਾਂ 'ਚ ਬਾਪੂ ਦੀ ਰੋਟੀ ਲੈ ਕੇ ਵੀ ਨਹੀਂ ਜਾਣਾ ਇਕੱਲੀ, ਹੈ ਨਾ। ਇੱਥੇ ਪਾਬੰਦੀਆਂ ਜੇਲ੍ਹ ਬਣਾ ਲਈਏ ਅਤੇ ਬਾਹਰ ਆਜ਼ਾਦੀ ਦੇ ਦਿੱਤੀ ਅਸੀਂ ਸਾਰਿਆਂ ਨੇ। ਜੇ ਕਿਸੇ ਦਾ ਇੱਥੇ ਕਿੱਤਾ ਨਹੀਂ ਆ, ਕੋਈ ਨਹੀਂ ਹੁਨਰ ਨਹੀਂ ਆ, ਕੋਈ ਨਹੀਂ ਕਰਨਾ ਚਾਹੁੰਦਾ, ਕਿਸੇ ਦੀ ਮਜਬੂਰੀ ਆ, ਉਹ ਤੇ ਜਾਏ। ਪਰ ਜਿਹੜਾ ਸਾਰਾ ਕੁਝ ਇੱਥੇ ਰਾਜ ਭਾਗ ਛੱਡ ਕੇ, ਸੋਹਣੀਆਂ ਕੋਠੀਆਂ ਮਹਿਲਾਂ ਵਰਗੀਆਂ ਛੱਡ ਕੇ, ਜਾਇਦਾਦ ਛੱਡ ਕੇ ਜਾ ਕੇ ਧੱਕੇ ਖਾਣਾ ਚਾਹੁੰਦੇ ਆ, ਫਿਰ ਇਸ ਤੋਂ ਪਰੇ ਖੁਆਰੀ ਕੀ ਹੋ ਸਕਦੀ ਹੈ ਪਰਮਾਤਮਾ ਤੋਂ, ਹੈ ਨਾ। ਜਿਹੜੇ ਕਰਨਾ ਚਾਹੁੰਦੇ ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਆ ਦਿਲੋਂ, ਜਿਹੜੇ ਮਿਹਨਤੀ ਨੇ ਸੱਜਣ ਅਤੇ ਮਿਹਨਤ ਕਰਨ, ਕਾਮਯਾਬੀ ਵੀ ਮਿਲੇਗੀ। ਇਹ ਨਹੀਂ ਆ ਵੀ ਕਾਮਯਾਬੀ ਨਹੀਂ ਮਿਲੀ, ਇੱਥੇ ਮਿਲਦੀ ਹੈ। ਇੱਥੇ ਜੇ ਬਾਹਰ ਅਸੀਂ 2 ਲੱਖ ਰੁਪਈਆ ਕਮਾ ਕੇ ਰੋਟੀ ਜਿੱਦਾਂ ਦੀ ਖਾਂਦੇ ਆ ਨਾ, ਇੱਥੇ ਅਸੀਂ 20,000 ਰੁਪਈਆ ਕਮਾ ਕੇ ਵੀ ਰੋਟੀ ਉੱਦਾਂ ਦੀ ਖਾ ਸਕਦੇ, ਕੋਈ ਇਹ 'ਚ ਮਾੜਾ ਨਹੀਂ ਹੈ। ਸੋਹਣੀ ਰੋਟੀ ਖਾਣ ਡੇ ਆ, ਆਪਣੀ ਨੀਂਦ ਦੇ ਸੌਂਦੇ, ਆਪਣੀ ਨੀਂਦ ਦੇ ਉੱਠਣ ਡੇ ਆ, ਕਿਸੇ ਦੇ ਕੋਈ ਪ੍ਰੈਸ਼ਰ ਨਹੀਂ, ਕੋਈ ਦਬਾਅ ਨਹੀਂ ਆ। ਉੱਥੇ ਤੇ 5 ਮਿੰਟ ਲੇਟ ਜੇ ਤੇ ਛੁੱਟੀ ਹੈ ਤੇ ਅਗਲੇ ਦਿਨ ਨਵਾਂ ਵਰਕਰ ਆ ਜਾਣਾ। ਆਪਣਾ ਮਾਂ ਪਿਓ ਤੇ ਰੁਲ ਗਿਆ, ਉਹਨਾਂ ਦੀ ਵੀ ਆਉਣ, ਉਹਨਾਂ ਦਾ ਵੀ ਬੁਢਾਪਾ ਰੁਲ ਜਾਣਾ ਉੱਥੇ, ਕਿਉਂਕਿ ਬੱਚੇ ਉੱਥੋਂ ਦੇ ਕਲਚਰ 'ਚ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਵੀ ਨਹੀਂ ਸਾਂਭਣਗੇ। ਇੱਥੇ ਅਸੀਂ ਬਾਪੂ ਦੀ ਦਾਦੇ ਦੀ ਵੀ ਘੂਰੀ ਤੋਂ ਅਜੇ ਤੀਕ ਡਰਦੇ ਹਾਂ, ਉੱਥੇ ਕਿਹੜਾ ਬੱਚੇ ਤੋਂ ਡਰੂਗਾ? ਬੱਚੇ ਤੇ ਚਪੇੜ ਮਾਰਨੀ ਤੇ ਪੁਲਿਸ ਆ ਜਾਂਦੀ ਉਸੇ ਵੇਲੇ। ਇੱਥੇ ਹੁਣ ਤੀਕ ਸਾਡੇ ਦਾਦੇ ਖੁੰਡਿਆਂ ਨਾਲ ਕੁੱਟ ਛੱਡਦੇ ਸੀ, ਸਾਡੀ ਹਿੰਮਤ ਨਹੀਂ ਕਿਸੇ ਦੀ ਅੱਗੇ ਬੋਲ ਜੀਏ, ਇੰਨਾ ਸਤਿਕਾਰ ਸੀ ਬਜ਼ੁਰਗਾਂ ਦਾ। ਵੇਲਾ ਗਵਾ ਕੇ ਨਹੀਂ ਆ ਵੀ ਇੱਥੇ ਕਬਜ਼ਾ ਕੋਈ ਹੋਰ ਕਰ ਜੇ, ਪੇਕੇ ਗਵਾ ਕੇ ਤੇ ਮੁੜ ਕੇ ਪੇਕੇ ਲੱਭਦੇ ਫਿਰੀਏ। ਹੁਣ ਸਾਂਭਣ ਦਾ ਵੇਲਾ, ਜਦੋਂ ਅਸੀਂ ਆਪਣਾ ਪੰਜਾਬ ਛੱਡਿਆ ਹੀ ਨਹੀਂ, ਗਵਾ ਆਪ ਲਿਆ ਤੇ ਬਾਅਦ ਚ ਆਖੀਏ ਵੀ ਸਾਡਾ ਪੰਜਾਬ ਆ ਤੇ ਕਬਜ਼ਾ ਹੋਰ ਦਾ ਹੋ ਗਿਆ, MLA minister ਉਹਨਾਂ ਦੇ ਬਣ ਗਏ ਬਾਹਰਲੇ ਦੇ ਆ ਕੇ, ਤੇ ਸਾਡਿਆਂ ਨੂੰ ਫਿਰ ਚਪੇੜਾਂ ਹੀ ਵੱਜਣੀਆਂ ਇੱਥੇ ਤੇ ਖਾਣੀਆਂ ਅਸੀਂ ਆਪਣੀ ਕਰਤੱਬੀ ਆ। ਸਾਰੇ ਨਿਹੰਗ ਸਿੰਘ ਬਾਣੇ ਵਾਲਾ ਕੋਈ ਵੈਨੀਓ ਬਾਬਾ ਕਹਿੰਦਾ, ਵੈਨੀਓ ਗੱਡੀ ਵਾਲਾ, ਮੰਡੀਆਂ 'ਚ ਜਾਈਦਾ ਸਬਜ਼ੀ ਲੈਣ, ਉਹ ਪਹਿਲਾਂ ਕਹਿੰਦੇ ਵੈਨੀਓ ਵਾਲਾ ਬਾਬਾ ਆਇਆ ਜੀ, ਸਬਜ਼ੀ ਲੱਦ ਦਿਓ, ਹੈ ਨਾ। ਬਾਣੇ ਦਾ ਸਤਿਕਾਰ ਤੇ ਹੈ ਹੀ ਆ ਨਾ।
ਕੋਈ ਦਿਲੋਂ ਨਹੀਂ ਕਰੇਗਾ, ਜ਼ਬਾਨ ਤੋਂ ਤੇ ਕਰਦਾ ਹੋਇਆ ਹੀ ਆ ਨਾ, ਸਾਹਮਣੇ ਤੇ ਕਰੂਗਾ ਹੀ, ਹੈ ਨਾ। ਖਾਸ ਲਗਭਗ ਸਾਡੀ ਤੇ ਕੋਸ਼ਿਸ਼ ਆ ਵੀ ਜਿੰਨਾ ਵੀ ਸਮਾਨ ਬਣ ਰਿਹਾ ਸਾਰਾ ਖਾਸ ਆ, ਆਪਣੇ ਵੱਲੋਂ ਖਾਸ ਹੀ ਬਣਾ ਕੇ ਦਿਆਂਗੇ ਤੇ ਫਿਰ ਹੀ ਗਾਹਕ ਦਾ ਰਿਜ਼ਲਟ ਆਉਣਾ ਦੁਬਾਰਾ। ਇਹ 60 ਫੁੱਟ ਰੋਡ ਜੇ, ਇਹਨੂੰ ਟੋਡਰਮੱਲ ਰੋਡ ਵੀ ਕਹਿ ਦਿੰਦੇ ਨੇ। ਕਾਦੀਆਂ ਤੋਂ ਕਾਹਨੂੰਵਾਨ ਰੋਡ ਨੂੰ ਇਹ ਬਾਈਪਾਸ ਜੁੜਦਾ ਜੇ।